ਅੰਤਾਂ ਦਾ ਦਰਦ ਸਹਿਣ ਤੋਂ ਬਾਅਦ ਮੈਨੂੰ ਮਾਂ ਨੇ ਜਨਮ ਦਿੱਤਾ। ਮੇਰੀਆਂ ਕਿਲਕਾਰੀਆਂ ਸੁਣ ਮਾਂ ਮੁਸਕਰਾ ਰਹੀ ਸੀ। ਦੁਨੀਆ 'ਚ ਅੱਖਾਂ ਖੋਲ੍ਹਣ ਤੋਂ ਪਹਿਲਾਂ ਹੀ ਔਖੇ ਤੋਂ ਔਖੇ ਵੇਲਿਆਂ 'ਚ ਹਿੰਮਤ ਰੱਖਣ ਦੀ ਗੁੜ੍ਹਤੀ ਮਾਂ ਕੋਲੋਂ ਹੀ ਮਿਲੀ। ਬਾਬਲ ਦੇ ਸਿਰ ਦਾ ਤਾਜ ਬਣ ਘਰ 'ਚ ਚਿੜੀ ਬਣ ਚਹਿਕਣਾ ਸ਼ੁਰੂ ਕੀਤਾ। ਸਾਰਾ ਘਰ ਖੁਸ਼ੀਆਂ ਨਾਲ ਮਹਿਕਣ ਲੱਗਾ। ਲੜਾਈ ਤਕਰਾਰ ਤਾਂ ਹਰ ਪਲ ਦੀ ਕਹਾਣੀ ਸੀ, ਪਰ ਵੀਰੇ ਦੀ ਵੀਣੀ ਤੇ ਰੱਖੜੀ ਬੰਨ੍ਹਦੀ ਤਾਂ ਧਾਗਿਆਂ ਦੀ ਮਜ਼ਬੂਤੀ ਲੋਹੇ ਦੀ ਜੰਜੀਰ ਨਾਲੋਂ ਵੀ ਜ਼ਿਆਦਾ ਜਾਪਦੀ ਸੀ। ਸਹੇਲੀਆਂ ਨਾਲ ਹੱਸਦੀ ਖੇਡਦੀ ਕਦੋਂ ਮੁਟਿਆਰ ਹੋ ਗਈ, ਪਤਾ ਹੀ ਨਹੀਂ ਲੱਗਾ। ਪਿਤਾ ਦੇ ਪੱਗ ਦਾ ਖਿਆਲ ਤਾਂ ਮੈਂ ਸ਼ੁਰੂ ਤੋਂ ਹੀ ਰੱਖਦੀ ਸੀ, ਪਰ ਜ਼ਮਾਨੇ ਦੀਆਂ ਚਤਰਾਈਆਂ ਨੇ ਬਾਬਲ ਦੀ ਧੀ ਨੂੰ ਸਮੇਂ ਨਾਲੋਂ ਪਹਿਲਾਂ ਹੀ ਸਮਝਦਾਰ ਬਣਾ ਦਿੱਤਾ ਸੀ। ਸਮਾਂ ਉਹ ਵੀ ਆਇਆ ਜਦੋਂ ਮਾਪਿਆਂ ਦੀ ਲਾਡਲੀ ਤੇ ਵੀਰੇ ਦੀ ਚਿੜੀ ਉਡਾਰੀ ਮਾਰਨ ਨੂੰ ਤਿਆਰ ਸੀ। ਪਿਓ ਨੇ ਪੱਲਾ ਕਿਸੇ ਹੋਰ ਸ਼ਖਸ ਦੇ ਹੱਥ ਫੜਾ ਦਿੱਤਾ। ਜ਼ਿੰਦਗੀ ਦੀਆਂ ਅਣਜਾਣ ਰਾਹਾਂ ਤੇ ਆਪਣੇ ਸੁਪਨਿਆਂ ਦੇ ਰਾਜਕੁਮਾਰ ਨਾਲ ਕਈ ਸਾਲਾਂ ਦੇ ਰਿਸ਼ਤੇ ਤੋਂ ਪੱਲਾ ਛੁਡਾ ਤੁਰ ਪਈ ਸੀ। ਹੁਣ ਮੇਰੀ ਜ਼ਿੰਦਗੀ 'ਚ ਰਿਸ਼ਤਿਆਂ ਦੇ ਮਾਇਨੇ ਬਦਲ ਗਏ ਸਨ। ਮੈਂ ਕਿਸੇ ਦੀ ਨੂੰਹ ਸੀ, ਕਿਸੇ ਦੀ ਪਤਨੀ। ਕਿਸਮਤ ਨੇ ਜੋ ਵਿਹੜਾ ਚੁਣਿਆ, ਲੱਗ ਪਈ ਉਸ ਨੂੰ ਵੀ ਮਹਿਕਾਉਣ। ਮਾਪਿਆਂ ਲਈ ਹੁਣ ਵੀ ਬੱਚੀ ਸੀ, ਪਰ ਸਮੇਂ ਗੁਜ਼ਰਿਆ ਤਾਂ ਮਾਂ ਬਣ ਕੇ ਆਪਣੀ ਅਗਲੀ ਪੀੜ੍ਹੀ ਨੂੰ ਸੇਧ ਵੀ ਦੇਣ ਲੱਗੀ ਸੀ। ਪਤੀ ਦਾ ਗੁੱਸਾ ਗਿਲਾ ਵੀ ਸਹਿੰਦੀ, ਬੱਚਿਆਂ ਦੀ ਜ਼ਿੱਦ ਸਾਹਮਣੇ ਕਈ ਵਾਰ ਹਾਰ ਜਾਂਦੀ, ਪਰ ਜ਼ਿੰਦਗੀ ਤੋਂ ਹਾਰ ਨਾ ਮੰਨਣ ਦੀ ਸੇਧ ਤਾਂ ਮਾਂ ਦੀ ਕੁੱਖੋਂ ਸਿੱਖ ਕੇ ਆਈ ਸੀ। ਜ਼ਿੰਦਗੀ ਦਾ ਸੂਰਜ ਢਲਣ ਤੱਕ ਵੀ ਮੈਂ ਕੋਸ਼ਿਸ਼ ਕੀਤੀ ਆਪਣੇ ਰਿਸ਼ਤਿਆਂ ਦੀ ਮਹਿਕ ਨੂੰ ਬਰਕਰਾਰ ਰੱਖਣ ਦੀ, ਬਿਨਾਂ ਕਿਸੇ ਸ਼ਿਕਾਇਤ ਤੋਂ। ਪਰ ਮੈਨੂੰ ਜ਼ਮਾਨੇ ਤੋਂ ਸ਼ਿਕਾਇਤ ਵੀ ਹੈ। ਮੈਨੂੰ ਜਨਮ ਲੈਣ ਤੋਂ ਪਹਿਲਾਂ ਕਿਉਂ ਮਾਰਿਆ ਜਾਂਦਾ?
ਜੇ ਮੈਂ ਬਚ ਜਾਂਦੀ ਤਾਂ ਗਲੀਆਂ, ਮੁਹੱਲਿਆਂ ਤੇ ਸੜਕਾਂ ਤੇ ਅਣਜਾਣ ਨਜ਼ਰਾਂ ਕਿਉਂ ਮੈਨੂੰ ਘੂਰਦੀਆਂ ਨੇ?
ਮੁਟਿਆਰ ਹੋ ਜਾਂਦੀ ਆਂ ਤਾਂ ਇੱਕ ਵਾਰ ਘਰੋਂ ਜਾਣ ਲਈ ਮੈਨੂੰ ਸੌ ਸਵਾਲਾਂ ਦੇ ਜਵਾਬ ਕਿਉਂ ਦੇਣੇ ਪੈਂਦੇ ਨੇ?
ਮੈਨੂੰ ਘੂਰਦੀਆਂ ਨਜ਼ਰਾਂ ਆਪਣਾ ਸ਼ਿਕਾਰ ਬਣਾਉਣ ਲਈ ਆਪਣੇ ਪੰਜੇ 'ਚ ਕਿਉਂ ਜਕੜ ਲੈਂਦੀਆਂ?
ਵਿਰੋਧ ਕਰਨ ਤੇ ਮੈਨੂੰ ਸਾੜ ਕਿਉਂ ਦਿੱਤਾ ਜਾਂਦਾ ਹੈ?
ਜਿਹੜੇ ਮੁਖੜੇ ਨੂੰ ਚੁੰਮ ਕੇ ਬਾਬਲ ਲਾਡ ਪਿਆਰ ਕਰਦਾ, ਉਸੇ ਤੇ ਤੇਜ਼ਾਬ ਕਿਉਂ ਪਾ ਦਿੱਤਾ ਜਾਂਦਾ ਹੈ?
ਆਪਣਾ ਸਭ ਕੁਝ ਛੱਡ ਜਦ ਬੇਗਾਨੇ ਘਰ ਜਾਂਦੀ ਆ ਤਾਂ ਕਈਆਂ ਨੂੰ ਮੇਰੇ ਨਾਲੋਂ ਕੀਮਤੀ ਸੋਨਾ ਤੇ ਚਾਂਦੀ ਕਿਉਂ ਲੱਗਦੇ?
ਹਿੰਮਤ ਜੁਟਾ ਕੇ ਮੋਢੇ ਨਾਲ ਮੋਢਾ ਜੋੜ ਕੇ ਜਦ ਜ਼ਮਾਨੇ ਨਾਲ ਤੁਰਦੀ ਆਂ ਤਾਂ ਲੋਕ ਜਰਦੇ ਕਿਉਂ ਨੇ?
ਮੈਂ ਮਹਾਨ ਨਹੀਂ ਬਣਨਾ ਚਾਹੁੰਦੀ। ਜਦੋਂ ਸਮੇਂ ਨੇ ਮੇਰੇ ਕੋਲੋਂ ਬਲੀਦਾਨ ਤੇ ਹਿੰਮਤ ਦੀ ਪ੍ਰੀਖਿਆ ਲਈ ਤਾਂ ਮੈਂ ਕਦੇ ਵੀ ਪਿੱਛੇ ਨਹੀਂ ਹਟੀ।
ਖਤਰਨਾਕ ਰੂਪ ਧਾਰ ਕੇ ਦੁਰਗਾ ਤੇ ਕਾਲੀ ਬਣ ਮੈਂ ਦੁਸ਼ਟਾਂ ਦਾ ਖਾਤਮਾ ਕੀਤਾ। ਝਾਂਸੀ ਦੀ ਰਾਣੀ ਬਣ ਆਪਣੇ ਲੋਕਾਂ ਲਈ ਇਕੱਲੀ ਜੰਗ ਦੇ ਮੈਦਾਨ 'ਚ ਸ਼ੇਰਨੀ ਵਾਂਗ ਦਹਾੜ ਮਾਰੀ। ਮਾਤਾ ਗੁਜਰੀ ਦੇ ਰੂਪ 'ਚ ਸਰਬੰਸ ਵਾਰ ਦਿੱਤਾ। ਚਾਲੀ ਮੁਕਤਿਆਂ ਦੀਆਂ ਪਤਨੀਆਂ ਬਣ ਹਥਿਆਰ ਚੁੱਕ ਬਾਜਾਂ ਵਾਲੇ ਦਾ ਸਾਥ ਦੇਣ ਨਿਕਲ ਪਈਆਂ। ਮਦਰ ਟੈਰੀਸਾ ਬਣ ਸਾਰੀ ਜ਼ਿੰਦਗੀ ਇਨਸਾਨੀਅਤ ਲਈ ਲਗਾ ਦਿੱਤੀ। ਮੇਰੀ ਕਲਪਨਾ ਦੀ ਉਡਾਰੀ ਅਜਿਹੀ ਸੀ ਕਿ ਤਾਰਾ ਬਣ ਅਸਮਾਨ 'ਚ ਅੱਜ ਵੀ ਚਮਕਦੀ ਹਾਂ। ਮੈਂ ਜੰਮਣ ਤੋਂ ਲੈ ਕੇ ਮਰਨ ਤੱਕ ਮਜ਼ਬੂਤ ਰਹਾਂਗੀ।
ਕਿਉਂਕਿ ਜ਼ਿੰਦਗੀ ਦੀ ਖੂਬਸੂਰਤੀ ਬਰਕਰਾਰ ਰੱਖਣ ਦਾ ਹੁਨਰ ਮੈਂ ਜਾਣਦੀ ਹਾਂ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.